ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ।
ਇਹ ਵੀ ਕਾਰਨ ਬਣੇ ਨੇ ਕਿ ਆਏ ਨਾ ਚੱਲੇ ਨੂੰ ਕਦੀਮ ਕਰਦੇ ਨੇ। ਕਈ ਵਾਰੀ ਕੋਈ ਕਹਿ ਜਾਂਦੀ, ਹੱਥ ਲੱਗ ਜਾਂਦੀ ਹੈ ਵੀ ਇਹ ਹਾਲਾਤ 10 ਮਿੰਟ ਦਿੱਤੇ ਨੇ, ਜੇ ਬੰਦੇ ਛੱਡਿਆ, ਜੇ ਬੰਦੇ ਦੇ ਪੁਲਿਸ ਨੇ ਹੱਥ ਲਾਇਆ ਤਾਂ ਉਹ ਪਤਾ ਨਹੀਂ ਕਿੱਥੇ ਗੱਲ ਪਹੁੰਚੂਗੀ, ਕਿੱਥੇ ਜਾ ਕੇ ਰੁਕੂਗੀ। ਕਿਉਂ ਚੱਕ ਕੇ ਲੈ ਗਈ ਹੈ? ਇਹ ਤਾਂ ਕੱਲ ਨੂੰ ਕਿਸੇ ਨੂੰ ਹੋਰ ਵੀ ਲੈ ਜਾਓਗੇ। ਸਾਨੂੰ ਵੀ ਰਾਤ ਨੂੰ ਖੜੀਆਂ ਤੜਕੇ ਸਾਰੇ ਥਾਣੇ ਬੰਦ ਕਰ ਦਾਂਗੇ, ਸੀਲ ਕਰ ਦਾਂਗੇ ਤੜਕੇ ਨੂੰ। ਕਿਉਂ ਅਸੀਂ ਇਹ ਨਹੀਂ ਸੋਚਿਆ, ਜਥੇਬੰਦੀ ਨੇ ਇਹ ਨਹੀਂ ਸੋਚਿਆ ਵੀ ਤੁਹਾਨੂੰ ਸਾਨੂੰ ਕਟਵਾਈ ਲਾਊ ਤੋਂ। ਜਾਂ ਤੁਸੀਂ ਦੇਖਿਆ ਸਰਕਾਰਾਂ ਦੇ ਜਥੇਬੰਦੀਆਂ ਤੇ ਜ਼ੋਰ ਨਾ ਹੁੰਦਾ, ਮਨਜੀਤ ਸਿੰਘ ਧਨੇਰ ਨੂੰ ਉਮਰ ਕੈਦ ਹੋਈ ਹੋਈ ਜੇਲ੍ਹ ਤੋਂ ਨਹੀਂ ਕਢਾ ਸਕਦੇ ਤੇ ਤਾਂ ਤੁਹਾਡੇ ਵਰਗੇ ਬਾਈ ਚੱਕ ਚੱਕ ਸਾਨੂੰ ਜਿੱਥੇ ਮਰਜ਼ੀ ਲਾਉਣ ਦੇ। ਹੁਣ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਹੁੰਦੇ, ਕਿੰਨੇ ਕਿੰਨੇ ਤੁਸੀਂ ਨੇ ਪਰਚੇ ਪਾਤੇ, ਅੱਜ ਵੀ ਪਾਉਂਗੇ ਤੇ ਕੀ ਕਹਾਂਗੇ? ਆਹ ਸੜਕ ਪੱਟਣ ਲੱਗ ਰਹੇ ਨੇ, ਸੜਕ ਦਾ ਨਮੂਦ ਵੀ ਨਹੀਂ ਕਿਤੇ ਪੱਟਣ ਹੁੰਦਾ, ਦੇਖ ਲਓ, ਸੜਕ ਪੱਟਣ ਦਾ ਪਰਚਾ ਪਾਉਂਗੇ। ਕਿਉਂ ਪਰਚਾ ਤੁਹਾਡਾ ਹੱਕ ਹੈ। ਸਾਡਾ ਨਹੀਂ, ਇੱਕ ਹੋਰ ਪਿੰਡ ਹੈ ਜਿਹੜਾ ਡੀਐਚ, ਉੱਥੇ ਧਰਨਾ ਮਹਿਲ ਕਲਾਂ ਖਾਨੀ ਲੇਲ ਕਲਾਂ ਹੈ ਜਾਂ ਪਿੰਡ ਹੈ ਉਹਦਾ, ਉੱਥੇ ਬਾਦਲ ਨੇ ਫੋਨ ਕਰਿਆ ਸੀ।
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅਸੀਂ ਅੱਜ ਪਾਤੜਾਂ ਪ੍ਰਦਰਸ਼ਨ ਕਰਕੇ ਆ ਰਹੇ ਸੀ ਮਹਾਰਾਣੀ ਦੇ ਸੰਯੁਕਤ ਮੋਰਚੇ ਵੱਲੋਂ ਜੋ ਸਾਨੂੰ ਸੱਦਾ ਮਿਲਿਆ ਹੋਇਆ, ਉਹ ਤੋਂ ਅਸੀਂ ਵਾਪਸ ਘਰਾਂ ਨੂੰ ਜਾ ਰਹੇ ਸੀ, ਉੱਥੇ ਇਹਨਾਂ ਨੇ ਬੈਰੀਕੇਡ ਲਾਏ ਹੋਏ ਸੀ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸਾਨੂੰ ਲੰਘਣ ਦਿਓ, ਕਿਉਂਕਿ ਇੱਥੇ ਪ੍ਰਨੀਤ ਕੌਰ ਆਈ ਹੋਈ ਸੀ। ਜਦੋਂ ਅਸੀਂ ਸਵੇਰ ਦੇ ਇੱਕ ਜ਼ਿੰਮੇਵਾਰੀ ਨਾਲ, ਕਿਉਂਕਿ ਸਾਡੇ ਜਥੇਬੰਦੀਆਂ ਬਹੁਤ ਜ਼ਿੰਮੇਵਾਰੀਆਂ ਨੇ, ਸਾਡੇ ਲੀਡਰ ਬਹੁਤ ਜ਼ਿੰਮੇਵਾਰੀਆਂ ਵਾਲੇ ਨੇਗੇ, ਅਸੀਂ ਆਰਾਮ ਨਾਲ ਲੰਘਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਧੱਕੇ ਮਾਰੇ ਗਏ। ਸਾਡੇ ਇਹਦੇ ਅਮਰੀਕ ਸਿੰਘ ਨਿਆਲ ਦੀ, ਇਹਦੀ ਘੱਗੇ ਦੀ ਪੱਗ ਉਤਾਰੀ ਗਈ ਹੈ। ਫਿਰ ਅਸੀਂ ਗੁੱਸੇ 'ਚ ਆ ਗਏ ਸਾਰੇ ਜਣੇ, ਫਿਰ ਅਸੀਂ ਸਾਰੇ ਪੈਦਲ ਲੰਘ ਆਏ। ਇਹ SHO Ghagga ਜੀ। ਤੇ ਉਸ ਤੋਂ ਬਾਅਦ ਅਸੀਂ ਇੱਥੇ ਬੈਠ ਕੇ ਆ ਗਏ ਸੜਕ ਦੇ ਉੱਤੋਂ। ਪਾਤੜਾਂ ਡਿਪਟੀ ਸਾਹਿਬ ਨੇ ਚੱਕ ਚੱਕ ਕੇ ਸਾਡੇ ਜਥੇਬੰਦੀ ਦੋ ਮੁੰਡਿਆਂ ਨੂੰ ਅੰਦਰ ਚੱਕ ਕੇ ਲੈ ਗਏ ਨੇ ਤੇ ਆਪਣੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਕੁਝ ਬੰਦੇ ਸੀਗੇ, ਕੁਝ ਆਪਣੇ ਉਗਰਾਹਾਂ ਜਥੇਬੰਦੀ ਦੇ ਜਿਹੜੇ ਲੀਡਰ ਸਾਹਿਬਾਨ ਸੀ, ਆਪਣਾ ਅਮਰੀਕ ਸਿੰਘ ਘੱਗਾ ਸੀਗੇ, ਇਹ ਵੀ ਬੈਠੇ ਨੇ। ਇਹਨਾਂ ਨੂੰ ਚੱਕ ਚੱਕ ਕੇ ਪਰਾਂ ਸਿੱਟਿਆ ਗਿਆ ਹੈ। ਦੋ ਬੰਦੇ ਅੰਦਰ ਨੇ ਜੀ, ਹਜੇ ਉਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਸਾਡੇ ਫਟਾਫਟ ਬੰਦੇ ਬਾਹਰ ਕੱਢ ਦਿਓ, ਨਹੀਂ ਧਰਨਾ ਚੱਲੂਗਾ ਜੀ, ਲਗਾਤਾਰ ਚੱਲੂਗਾ ਜਿੰਨੀ ਤੱਕ ਪ੍ਰਸ਼ਾਸਨ ਆਪਦੀ ਮਾਫੀ ਨਹੀਂ ਮੰਗਦੀ ਤੇ ਸਾਡੇ ਬੰਦਿਆਂ ਨੂੰ ਛੱਡਦੀ ਨਹੀਂ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ, ਜੋ ਕਿ ਅਸੀਂ ਸਵੇਰ ਦੇ ਤੁਹਾਨੂੰ ਪਤਾ ਹੀ ਹੈ ਵੀ ਇਸ ਮਹਾਰਾਣੀ ਵਾਲੇ ਮੈਟਰ ਤੇ ਵੀ ਸਾਡੇ ਸੰਯੁਕਤ ਮੋਰਚੇ ਕੰਨੀਓਂ ਕਾਲ ਹੈ ਵੀ ਜਦ ਵੀ ਸਾਡੇ ਬਲਾਕਾਂ ਦੇ ਵਿੱਚ ਆਵੇ, ਸਾਡੇ ਪਿੰਡਾਂ ਦੇ ਵਿੱਚ ਆਵੇ, ਅਸੀਂ ਵਿਰੋਧ ਕਰਨਾ ਹੈ, ਵਿਰੋਧ ਕਰਾਂਗੇ। ਸਾਡੇ ਸਵਾਲਾਂ ਦਾ ਜਵਾਬ ਦੇਵੇ, ਜਦ ਮਰਜ਼ੀ ਜਾ ਸਕਦੀ ਹੈ, ਪਰ ਜਦ ਸਾਨੂੰ ਨਾ ਪੁਲਿਸ ਲਵੇ ਲੱਗਣ ਦਿੰਦੀ ਹੈ, ਨਾ ਸਾਡੇ ਸਵਾਲਾਂ ਦਾ ਜਵਾਬ ਦਿੰਦੀ ਹੈ। ਪੁਲਿਸ ਦਾ ਹੱਕ ਕੀ ਹੈ ਵੀ ਸਾਨੂੰ ਜਵਾਬ ਨਾ ਪੁੱਛੇ ਜਾਣ? ਸਾਨੂੰ ਸਮਾਂ ਕਹਿ ਸਕਦੀ ਹੈ ਪੁਲਿਸ ਵੀ ਆਹ ਭਾਈ ਤੁਸੀਂ ਪੰਜ ਬੰਦੇ ਜਾਓ, ਇਹਨਾਂ ਤੋਂ ਜਵਾਬ ਸਵਾਲ ਪੁੱਛੋ, ਬਾਹਲੇ ਨਾ ਜਾਓ, 100 ਨਾ ਜਾਓ, 50 ਨਾ ਜਾਓ, ਤੁਸੀਂ ਪੰਜ ਬੰਦੇ ਜਾ ਸਕਦੇ ਹੋ। ਪਰ ਪੁਲਿਸ ਕੀ ਕਰਦੀ ਹੈ? ਸਾਨੂੰ ਅੱਧਾ ਅੱਧਾ ਕਿਲੋਮੀਟਰ ਪਿੱਛੇ ਰੋਕ ਲੈਂਦੀ ਹੈ। ਕਿੱਥੇ ਨਿਆਲ ਵਾਲਾ ਮੋੜ, ਕਿੱਥੇ ਆਪਣਾ ਰੇਂਜ ਕਲੱਬ, ਕਿਲੋਮੀਟਰ ਦਾ ਫਰਕ ਪਿਆ, ਸਾਨੂੰ ਉੱਥੇ ਹੀ ਲਾਤਾ।
ਅੱਜ ਇੱਥੇ ਤੁਸੀਂ ਦੇਖ ਲਓ, ਸਰਕਾਰੀ ਹਸਪਤਾਲ ਦੇ ਪਰਲੇ ਪਾਸੇ ਇੱਥੇ ਦੁਕਾਨ ਦਾ ਘੱਟੋ ਘੱਟ 400 ਗਜ ਦਾ ਫਾਸਲਾ ਹੈ, 2 ਕਿੱਲਿਆਂ ਤੋਂ ਉੱਤੇ। ਉੱਥੇ ਜਾ ਕੇ ਸਾਨੂੰ ਵੱਡੀ ਤਾਰ ਤੇ ਇਹਨਾਂ ਨੇ ਰੱਸੀ ਲਾ ਲਈ। ਜਦ ਅਸੀਂ ਆਏ ਵੀ ਰੱਸੀ ਕਿਉਂ ਲਾਈ ਹੈ, ਅਸੀਂ ਤਾਂ ਤੜਕੇ ਦੇ ਭੁੱਖੇ ਤੇ ਅਸੀਂ ਘਰੇ ਜਾਣਾ ਆਪਦੇ। ਤੁਸੀਂ ਨਹੀਂ ਜਾ ਸਕਦੇ, ਤੁਸੀਂ ਇੱਥੇ ਹੀ ਰੁਕੋ ਜਿੰਨਾ ਚਿਰ ਮਹਾਰਾਣੀ ਉਰੇ ਚੌਲ ਖਾਂਦੀ ਹੈ, ਸਮੋਸੇ ਖਾਂਦੀ ਹੈ, ਪਰ ਤੁਸੀਂ ਘਰੇ ਨਹੀਂ ਜਾ ਸਕਦੇ। ਅਸੀਂ ਆਖਿਆ ਅਸੀਂ ਜਾਵਾਂਗੇ, ਧੱਕੇ ਨਾਲ ਜਾਵਾਂਗੇ। ਅਸੀਂ ਸਾਡਾ ਰੋਡ ਹੈ, ਜੇ ਤਾਂ ਕਿਸੇ ਕਿਸਾਨਾਂ ਨੇ ਰੋਡ ਰੋਕਿਆ ਅਸੀਂ ਨਹੀਂ ਜਾਂਦੇ, ਤੁਸੀਂ ਨੇ ਰੋਕਿਆ ਤਾਂ ਨਹੀਂ ਜਾਂਦੇ। ਤਾਂ ਤੁਸੀਂ ਜਾਣ ਕੇ ਪ੍ਰੋਜੈਕਟ ਕਰ ਰਹੇ ਹੋ, ਜਾਣ ਕੇ ਰੋਡ ਰੋਕ ਰਹੇ ਹੋ। ਸਾਡੇ ਦੋ ਬੰਦੇ ਚੱਕੇ ਨੇ ਦੇਦਣਾ ਪਿੰਡ ਦੇ, ਪਰ ਜਿੰਨਾ ਚਿਰ ਉਹ ਬੰਦੇ ਛੱਡਦੇ ਨਹੀਂ, ਓਨਾ ਚਿਰ ਹੋ ਸਕਦਾ ਹੈ ਰੋਡ ਜਾਮ ਕਰਿਆ ਕਿ ਥਾਣਾ ਬੰਦ ਵੀ ਕਰਾਂਗੇ। ਆਇਓ ਧੱਕਾ ਕਰਿਆ ਪੁਲਿਸ ਨੇ, ਸਾਡੀਆਂ ਪੱਗਾਂ ਲਾਹੀਆਂ ਨੇ, ਸਾਡੇ ਬੰਦੇ ਨੂੰ ਫੁੱਲ ਧੱਕੇ ਮਾਰੇ ਨੇ, ਫੁੱਲ ਸਾਡੇ ਬੰਦੇ ਦੋ ਚੱਕੇ ਗਏ ਨੇ। ਸਾਡਾ ਬੰਦਾ ਹੋ ਸਕਦਾ ਕੋਈ ਮਰ ਵੀ ਸਕਦਾ ਹੈ। ਕਿਉਂ ਇੰਨੀ ਗਰਮੀ ਸਵੇਰ ਦੀ, ਤੜਕੇ ਦੇ ਸਾਡੀ ਚਾਹ ਵੀ ਨਹੀਂ ਪੀਤੀ, ਰੋਟੀ ਵੀ ਨਹੀਂ ਖਾਧੀ, ਤੜਕੇ ਦੇ ਅਸੀਂ 9 ਵਜੇ ਦੇ ਗਏ ਭੁੱਖੇ ਤੇ ਬੰਦਾ ਕੋਈ ਪਤਾ ਨਹੀਂ ਕਦੇ ਸਾਡੇ ਦੌਰਾ ਪੈ ਸਕਦਾ ਹੈ। ਇੰਦਰ ਸਿੰਘ ਦੇਦਰਾਂ ਦਾ ਇੱਕ ਮੁੰਡਾ ਉਹਦੇ ਨਾਲ ਹੈ, ਦੋ ਮੁੰਡੇ ਨੇ।
ਕੌਣ ਜ਼ਿੰਮੇਵਾਰ ਹੈ ਇਹਦਾ? ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਹੈ। ਜਿਹੜਾ ਪ੍ਰਸ਼ਾਸਨ ਸਾਨੂੰ ਰੋਕ ਰਿਹਾ ਹੈ, ਸਾਨੂੰ ਧੱਕੇ ਮਾਰ ਰਿਹਾ ਹੈ, ਉਹ ਪ੍ਰਸ਼ਾਸਨ ਸਾਡਾ ਜ਼ਿੰਮੇਵਾਰ ਹੈ। ਸਾਨੂੰ ਪਤਾ ਹੈ ਵੀ ਕਿਹੜੇ ਕਿਹੜੇ ਨੇ, ਪਰ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਸੂਬੇ ਦੀ ਗੱਲ ਰੱਖਦੇ ਹਾਂ, ਜੇ ਸੂਬੇ ਨੇ ਹਾਂ ਕਰ ਲਈ, ਅਸੀਂ ਮਰ ਕੇ ਕਿੰਨੇ ਦਿਨ ਕਿੰਨੇ ਘੰਟੇ ਚੱਲ ਜੇ ਪ੍ਰਸ਼ਾਸਨ ਸਾਡਾ ਲੰਬਾ ਵੀ ਚੱਲ ਸਕਦਾ ਹੈ।
ਬਹੁਤ ਜ਼ਿਆਦਾ ਜਲੀਲ ਕੀਤਾ। ਇਹ ਕੰਮ ਟਿਕਣਾ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਵੀ ਜਥੇਬੰਦੀਆਂ ਨੇ ਜਿਹੜੀ ਆ ਉਹ ਕਿਸ ਤਰ੍ਹਾਂ ਇਹ ਆਪਦੇ ਮਸਲੇ ਹੱਲ ਪੂਰਾ। ਚਲੋ ਅੱਗੇ ਤੁਹਾਡੀਆਂ ਜ਼ਮੀਨਾਂ ਜਿਹੜੀਆਂ
ਤੋਂ ਲੈ ਕੇ 95 ਤੱਕ ਆਪਣੇ ਪੰਜਾਬ ਦੀ ਜਵਾਨੀ ਦਾ ਪੁਲਿਸ ਪ੍ਰਸ਼ਾਸਨ ਨੇ ਇਹੋ ਜਿਹਾ ਘਾਣ ਕਰਿਆ। ਹੁਣ ਵੀਡੀਓ ਆਉਂਦੀਆਂ ਨੇ YouTube ਤੇ, ਇਹ ਮਾਫੀਆਂ ਮੰਗਦੇ ਨੇ, ਕਹਿੰਦੇ ਸਾਡੇ ਤੋਂ ਗੁਨਾਹ ਹੋ ਗਿਆ। ਉਸ ਟਾਈਮ ਬਾਹਰ ਬੈਠੇ ਨੇ, ਹੁਣ ਮਾਫੀਆਂ ਮੰਗਦੇ ਨੇ। ਜਿਹਦਾ ਬੱਚਾ 15 ਸਾਲ ਦਾ ਨਾਬਾਲਗ ਸੀ, ਉਹਨੇ ਕਿਹੜੀ AK-47 ਚ
ਤੇ ਮਹਾਰਾਣੀ ਪ੍ਰਨੀਤ ਕੌਰ ਨੇ ਆਪਣੀ ਇਲੈਕਸ਼ਨ ਲੜਨ ਲਈ ਇੱਥੇ ਘੱਗਾ ਪਿੰਡ ਵਿਖੇ ਦਫ਼ਤਰ ਦਾ ਉਦਘਾਟਨ ਕਰਨਾ ਸੀ ਤੇ ਜੋ ਪੰਜਾਬ ਦੇ ਕਿਸਾਨ ਜਥੇਬੰਦੀ ਨੇ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦਾ ਜਿਹੜਾ ਉਹ ਵਿਰੋਧ ਕੀਤਾ ਜਾਂਦਾ ਹੈ। ਪਹਿਲਾਂ ਪਾਤੜਾਂ ਵੀ ਇਹਨਾਂ ਦਾ ਵਿਰੋਧ ਹੋਇਆ, ਪਰ ਉੱਥੇ ਇੱਕ ਲਿਖਿਆ ਹੋਇਆ ਪ੍ਰੋਗਰਾਮ ਸੀਗਾ, ਇੱਥੇ ਸੀ ਜਿਹੜਾ ਅਣਲਿਖਿਆ ਪ੍ਰੋਗਰਾਮ ਸੀਗਾ। ਇਹ ਆਏ ਸੀਗੇ ਤੇ ਇਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਜੇ ਤੁਸੀਂ ਪ੍ਰੋਟੈਸਟ ਕਰਨਾ ਹੈ ਤਾਂ ਸਾਈਡ ਤੇ ਹੋ ਕੇ ਪ੍ਰੋਟੈਸਟ ਕਰੋ, ਤੁਹਾਡਾ ਆਪਣਾ ਅਧਿਕਾਰ ਹੈ। ਪਰ ਇਹ ਅੱਗੇ ਵਧਦੇ ਸੀਗੇ, ਉਧਰੋਂ ਉਹਨਾਂ ਦੇ ਲੋਕ ਵੀ ਅੱਗੇ ਸੀਗੇ। ਪੁਲਿਸ ਨੇ ਇਹਨਾਂ ਦੇ ਟਕਰਾਅ ਨੂੰ ਰੋਕਣ ਲਈ ਸਿਰਫ ਰੋਕਿਆ, ਕਿਸੇ ਨੇ ਕੋਈ ਧੱਕੇ ਨਹੀਂ ਮਾਰੇ, ਕਿਸੇ ਦੀ ਕੋਈ ਪੱਗ ਨਹੀਂ ਲਾਹੀ। ਆਪਸ ਦੇ ਵਿੱਚ ਜਦੋਂ ਕੋਈ ਜ਼ਿਆਦਾ ਬੰਦੇ ਹੁੰਦੇ ਇੱਕ ਦੂਜੇ ਦੇ ਵਿੱਚ ਵੱਜ ਕੇ ਜਾਂ ਕੁਝ ਹੋਰ ਕਰਕੇ ਕਿਸੇ ਦਾ ਕੱਪੜਾ ਵੀ ਫਟ ਸਕਦਾ। ਮੈਂ ਕਿਸੇ ਦੀ ਪੱਗ ਲਾਹੀ ਨਹੀਂ ਦੇਖੀ, ਨਾ ਹੀ ਅਸੀਂ ਲਾਹੀ ਹੈ, ਨਾ ਹੀ ਪ੍ਰਸ਼ਾਸਨ ਨੇ ਇਹੋ ਜਿਹਾ ਕੁਝ ਕੀਤਾ ਹੈ।
ਥੋੜਾ ਜਿਹਾ ਉਹ ਜਿਸ ਤਰ੍ਹਾਂ ਅੜੇ ਹੋਏ ਨੇ ਵੀ ਜਿਹੜੇ ਬੰਦੇ ਤੁਸੀਂ ਬੰਦੇ ਪਹਿਲਾਂ ਇਹਦਾ ਕਿੰਨੇ ਅਰੈਸਟ
ਦੋ ਬੰਦੇ।
ਅਸੀਂ ਅਰੈਸਟ ਨਹੀਂ ਕੀਤੇ ਸੀ। ਉਹ ਸਿਰਫ ਇਹ ਸੀਗਾ ਵੀ ਕੀ ਗੱਲ ਆ, ਇਹਨਾਂ ਤੋਂ ਪੁੱਛਿਆ ਜਾਵੇ ਵੀ ਤੁਸੀਂ ਇਹਨਾਂ ਨੂੰ ਨਾ ਬਿਠਾਓ। ਸਿਰਫ ਸਾਈਡ ਦੇ ਉੱਤੇ ਬਿਠਾ ਲਿਆ ਸੀਗਾ, ਉੱਥੇ ਹੀ ਬੈਠੇ ਨੇ ਉਹ। ਤੇ ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ, ਉਹਨਾਂ ਕਰਕੇ ਹੀ ਸਾਰੀ ਇਹ ਗੱਲ ਵਧੀ।
ਵੀ ਉਹ ਅੱਗੇ ਵਧਣਾ ਚਾਹੁੰਦੇ ਸੀ, ਸੀਗੇ ਵੀ ਤੁਸੀਂ ਇੱਥੇ ਅੱਗੇ ਨਾ ਵਧੋ, ਅੱਗੇ ਸਾਈਡ ਤੇ ਹੋ ਕੇ ਤੁਸੀਂ ਆਪਣਾ ਪ੍ਰੋਟੈਸਟ ਕਰ ਲਓ, ਤੁਸੀਂ ਅੱਗੇ ਨਾ ਵਧੋ, ਤਾਂ ਜੋ ਮੂਹਰਲੇ ਬੰਦੇ ਨੇ ਇਹਨਾਂ ਨਾਲ ਲੜਾਈ ਝਗੜਾ ਨਾ ਹੋ ਜੇ। ਉਸ ਲੜਾਈ ਝਗੜੇ ਨੂੰ ਰੋਕਣ ਲਈ ਸਿਰਫ ਅਸੀਂ ਉਹਨਾਂ ਨੂੰ ਰੋਕਿਆ ਹੀ ਹੈ। ਸਰ ਸਾਹਿਬ, ਮੈਂ ਇਸ ਦਾ ਆਲਰੇਡੀ ਪਹਿਲਾਂ ਕਈ ਵਾਰੀ ਜਵਾਬ ਦੇ ਚੁੱਕਿਆ ਵੀ ਕਿਸੇ ਨੇ ਪੱਗ ਨਹੀਂ ਲਾਹੀ, ਵਾਰ-ਵਾਰ ਸਵਾਲ ਇਹ ਨਾ ਕਰੋ, ਨਾ ਹੀ ਅਸੀਂ ਬੰਦੇ ਫੜੇ ਨੇ, ਇਹਦਾ ਵੀ ਮੈਂ ਪਹਿਲਾਂ ਜਵਾਬ ਦੇ ਚੁੱਕਿਆ।